ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਸ ਵੀਡੀਓ ਵਿੱਚ ਆਪਾਂ ਦੇਖਾਂਗੇ ਕਿ ਰਿਪੋਰਟਿੰਗ ਅਫਸਰ ਕੋਲ ਜਦੋਂ ਸੈਲਫ ਅਪਰੇਜ਼ਲ ਸਾਰੇ ਕਰਮਚਾਰੀਆਂ ਦੀ ਆ ਜਾਣਗੀਆਂ ਤਾਂ ਉਹ ਕਿਸ ਤਰੀਕੇ ਨਾਲ ਅੱਗੇ ਉਹਨਾਂ ਦੀ ਅਸੈਸਮੈਂਟ ਕਰੇਗਾ। ਠੀਕ ਹੈ ਜੀ। ਪਹਿਲੇ ਆਪਾਂ ਦੇਖਣ ਲੱਗੇ ਹਾਂ ਗਰੁੱਪ ਬੀ ਅਤੇ ਸੀ ਲਈ। ਡੀ ਲਈ ਥੋੜ੍ਹਾ ਵੱਖਰਾ ਪ੍ਰੋਸੀਜਰ ਆ, ਉਹਦੇ ਲਈ ਵੱਖਰੀ ਵੀਡੀਓ ਬਣਾਈ ਜਾਏਗੀ ਜੀ। ਰਿਪੋਰਟਿੰਗ ਅਫਸਰ ਕੋਲ ਜਦੋਂ ਸੈਲਫ ਅਪਰੇਜ਼ਲ ਪ੍ਰਾਪਤ ਹੋ ਜਾਣਗੀਆਂ, ਰਿਪੋਰਟਿੰਗ ਆਫੀਸਰ ਜਿਹੜਾ ਹੈਗਾ ਉਹ ਆਪਣੀ personal I H R M S I D ਰਾਹੀਂ ਲੌਗਇਨ ਕਰੇਗਾ। ਲੌਗਇਨ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਸਕਰੀਨ ਸ਼ੋ ਹੋਏਗੀ। ਮਾਈ ਸਰਵਿਸਿਜ਼ ਦੇ ਵਿੱਚ ਜਾਣਾ, ਮਾਈ ਸਰਵਿਸਿਜ਼ ਦੇ ਵਿੱਚ A C R services ਹੈ, ਇਹਦੇ ਵਿੱਚ ਅੱਗੇ ਐਕਸੈਸ ਸਬੋਰਡੀਨੇਟ A C Rs। ਠੀਕ ਹੈ ਜੀ। ਜੇ ਆਪਣੀ ਸੈਲਫ ਅਪਰੇਜ਼ਲ ਜਿਹੜੀ ਆ ਉੱਪਰ ਫਿਲ A C R A P R ਦੇ ਵਿੱਚ ਲਿਖੀ ਗਈ ਸੀਗੀ ਅਤੇ ਜਿਹੜੀ ਇਵੈਲੂਏਸ਼ਨ ਹੈ ਉਹ ਲਾਸਟ ਆਪਸ਼ਨ ਜਿਹੜੀ ਹੈਗੀ ਹੈ ਐਕਸੈਸ your subordinate A C Rs। ਠੀਕ ਹੈ ਜੀ। ਇਸ ਆਪਸ਼ਨ 'ਚ ਜਾਣਾ, ਇਸ ਆਪਸ਼ਨ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਵਿੰਡੋ ਜਿਹੜੀ ਓਪਨ ਹੋ ਜਾਏਗੀ। ਇਵੈਲੂਏਸ਼ਨ ਇਵੈਲੂਏਟਿੰਗ ਇੰਪਲਾਈ A C R ਦੇ ਵਿੱਚ ਕੀ ਹੈ, ਆਪਸ਼ਨ ਦਿੱਤੇ ਹੋਏ ਆ ਵੀ ਕਿਹੜੇ ਕਿਹੜੇ ਅਧਿਕਾਰ ਹੈਗੇ ਆ ਇਸ ਜਿਹਦੇ ਲੌਗਇਨ ਕੀਤਾ ਹੋਇਆ। ਜੇ ਰਿਪੋਰਟਿੰਗ ਇਕੱਲੇ ਰਿਪੋਰਟਿੰਗ ਆਫਿਸਰ ਦੇ ਅਧਿਕਾਰ ਆ, then ਇੱਥੇ ਇਕੱਲੀ ਇਹੀ ਸ਼ੋਅ ਹੋਏਗੀ ਡਰੋਪ ਡਾਊਨ ਬਟਨ ਵਿੱਚ। ਜੇਕਰ ਸੇਮ ਹੀ ਹੈ ਰਿਪੋਰਟਿੰਗ ਆਫਿਸਰ ਤੇ ਰਿਵਿਊਇੰਗ ਆਫਿਸਰ ਵੀ ਸੇਮ ਹੀ ਹੈ ਜਾਂ ਅਸੈਪਟਿੰਗ ਆਫਿਸਰ ਸੇਮ ਹੈ, then ਉਹਦੇ ਕੋਲ ਇਹ ਤਿੰਨੇ ਆਪਸ਼ਨ ਸ਼ੋਅ ਹੋਣਗੀਆਂ। ਪਹਿਲੇ ਰਿਪੋਰਟ ਕਰੂਗਾ ਸੇਮ ਹੀ ਆਫਿਸਰ, ਫਿਰ ਰਿਵਿਊ ਕਰੂਗਾ ਅਤੇ ਅਸੈਪਟ ਕਰੂਗਾ, ਜੇਕਰ ਸਾਰੇ ਅਧਿਕਾਰ ਇੱਕ ਹੀ ਕਰਮਚਾਰੀ ਕੋਲ ਨੇ ਤਾਂ। ਅਦਰਵਾਈਜ਼ ਜਿਹਦੇ ਕੋਲ ਇਕੱਲਾ ਰਿਪੋਰਟਿੰਗ ਹੈ, ਉਹ ਕੋਲ ਇਕੱਲੀ ਰਿਪੋਰਟਿੰਗ ਆਫਿਸਰ ਹੀ ਸ਼ੋਅ ਹੋਏਗੀ। ਨੈਕਸਟ ਇੱਧਰਲੀ ਰਾਈਟ ਸਾਈਡ ਤੋਂ ਸਿਲੈਕਟ A C R status ਦੇ ਵਿੱਚੋਂ ਜਿਹੜੀਆਂ ਪੈਂਡਿੰਗ A C Rs ਹੈਗੀਆਂ ਉਹ ਜਿਹੜੀਆਂ ਮੈਂ ਸ਼ੋਅ ਕਰਵਾਈਆਂ। ਨੈਕਸਟ ਨੀਚੇ ਜਿਹੜੀ ਕਰਮਚਾਰੀਆਂ ਦੀ ਜਿਹੜੀ ਆ ਉਹ ਲਿਸਟ ਸ਼ੋਅ ਹੋ ਗਈ ਹੈ। ਲਿਸਟ ਸ਼ੋਅ ਹੋਣ ਤੋਂ ਬਾਅਦ ਖੱਬੇ ਪਾਸੇ ਟਿਕ ਦਾ ਨਿਸ਼ਾਨ ਬਣਿਆ ਹੋਇਆ ਚੈੱਕ ਬਾਕਸ ਆ, ਇੱਥੋਂ ਟਿਕ ਕਰਾਂਗੇ। ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਨੀਚੇ ਨਾਲ ਹੀ ਸਰਚ ਸਿਲੈਕਟਡ ਇੰਪਲਾਈ ਡਿਟੇਲ ਆ, ਇਹਦੇ 'ਤੇ ਕਲਿੱਕ ਕਰਾਂਗੇ। ਇਹ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਨਵੀਂ ਵਿੰਡੋ ਖੁੱਲ੍ਹ ਜਾਏਗੀ। ਇਹਦੇ ਵਿੱਚ ਆਪਸ਼ਨਸ ਦਿੱਤੀਆਂ ਹੋਈਆਂ। ਇੱਕ ਤਾਂ A C R ਜਿਹੜੀ ਹੈਗੀ ਆ ਉਹਦਾ ਪ੍ਰਿੰਟ ਦੇ ਆਪਸ਼ਨ 'ਤੇ ਜਾ ਕੇ A C R ਨੂੰ ਦੇਖਿਆ ਜਾ ਸਕਦਾ, ਉਹਦਾ ਪ੍ਰਿੰਟ ਲਿਆ ਜਾ ਸਕਦਾ ਜੋ ਵੀ ਸੈਲਫ ਅਪਰੇਜ਼ਲ ਆ। ਅਤੇ ਰਾਈਟ your assessment ਵਿੱਚ ਰਿਪੋਰਟਿੰਗ ਅਫਸਰ ਆਪਣੀ ਅਸੈਸਮੈਂਟ ਲਿਖੇਗਾ। ਜੇਕਰ A C R ਦੇ ਵਿੱਚ ਕੋਈ ਪ੍ਰੋਬਲਮ ਲੱਗਦੀ ਹੈ ਕੋਈ ਵੀ ਕਿਸੇ ਵੀ ਤਰੀਕੇ ਦੀ ਜਾਂ ਕਿਸ ਲੱਗਦਾ ਵੀ A C R ਇਸ ਦਫ਼ਤਰ ਨਾਲ ਸੰਬੰਧਿਤ ਨਹੀਂ ਹੈ, then send back ਕੀਤਾ ਜਾ ਸਕਦਾ ਕਿਸੇ ਵੀ ਪ੍ਰੋਬਲਮ 'ਤੇ। ਜੇ ਰਿਪੋਰਟਿੰਗ ਆਫਿਸਰ ਨੂੰ ਲੱਗਦਾ ਵੀ ਇਹ ਵਾਪਸ ਭੇਜਣੀ ਚਾਹੀਦੀ ਹੈ ਕਸਟੋਡੀਅਨ ਕੋਲ, then send back ਕੀਤਾ ਜਾ ਸਕਦਾ। ਅਤੇ ਇਹਦੀ ਅਸੈਸਮੈਂਟ ਜਿਹੜੀ ਹੈ ਉਹ ਕਿਸ ਤਰੀਕੇ ਨਾਲ ਕਰਨੀ ਹੈ, ਰਾਈਟ your assessment 'ਤੇ ਕਲਿੱਕ ਕਰਨਾ। ਰਾਈਟ your assessment 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਕਰਮਚਾਰੀ ਦੀ ਜਿਹੜੀ ਹੈਗੀ ਹੈ ਪਰਸਨਲ ਡਿਟੇਲ ਜਿਹੜੀ ਹੈਗੀ ਉਹਦੀ ਸੈਲਫ ਅਪਰੇਜ਼ਲ ਆ ਉਹ ਸਾਰੀ ਓਪਨ ਹੋ ਜਾਏਗੀ। ਮੈਂ ਡਿਟੇਲਸ ਜਿਹੜੀਆਂ ਉਹ ਹਾਈਡ ਕੀਤੀਆਂ ਹੋਈਆਂ ਕਿਉਂਕਿ ਪਰਸਨਲ ਨੇ ਸਾਰੀਆਂ। ਇਹ ਸੈਲਫ ਅਪਰੇਜ਼ਲ ਜੋ ਵੀ ਕਰਮਚਾਰੀ ਨੇ ਭਰੀ ਸੀ ਉਹ ਸ਼ੋਅ ਹੋ ਰਹੀ ਹੈ। ਨੀਚੇ ਸਿਗਨੇਚਰ ਵੀ, ਕਿੰਨੀ ਤਰੀਕ ਨੂੰ ਭਰੀ ਹੋਈ ਹੈ, ਡੇਟ ਵੀ ਟੋਟਲੀ ਕੰਪਲੀਟ ਸ਼ੋਅ ਹੋ ਰਹੀ ਹੈ। ਨੈਕਸਟ ਇਹਦੇ ਨੀਚੇ ਹੀ ਜਿਹੜਾ ਹੈਗਾ ਜਿੱਥੇ ਇਵੈਲੂਏਸ਼ਨ ਕੀਤੀ ਜਾਣੀ ਹੈ, ਅਸੈਸਮੈਂਟ ਕੀਤੀ ਜਾਣੀ ਹੈ ਰਿਪੋਰਟਿੰਗ ਆਫਿਸਰ ਵੱਲੋਂ। ਨੈਕਸਟ ਇੱਥੋਂ ਪਾਰਟ ਥ੍ਰੀ ਤੋਂ ਸਟਾਰਟ ਹੋ ਰਹੀ ਹੈ।
ਜਿਵੇਂ ਆਪਾਂ ਮੈਨੂਅਲ A C R ਭਰਦੇ ਸੀਗੇ, ਸੇਮ ਉਹੀ ਤਰੀਕਾ। ਇਹਦੇ ਵਿੱਚ ਟੋਟਲ ਨੰਬਰ ਸੌ ਨੇ, ਸੌ ਦੇ ਵਿੱਚੋਂ ਇਵੈਲੂਏਸ਼ਨ ਹੋਣੀ ਹੈ। ਇਕੱਲੇ ਇਕੱਲੇ ਪੁਆਇੰਟ ਦੇ ਇਹਦੇ ਵਿੱਚ ਨੰਬਰ ਨੇ। ਜਿਵੇਂ ਪਹਿਲੇ ਦੇ ਵਿੱਚ ਕੰਮ ਕੰਮ ਪ੍ਰਤੀ ਵਤੀਰਾ, ਜ਼ਿੰਮੇਵਾਰੀ ਦੀ ਭਾਵਨਾ, ਇਹਦੇ ਵਿੱਚ ਪੰਦਰਾਂ ਨੰਬਰਾਂ ਵਿੱਚੋਂ ਜਿੰਨੇ ਵੀ ਰਿਪੋਰਟਿੰਗ ਅਫਸਰ ਉਹ ਕੰਸਰਨ ਇੰਪਲਾਈ ਨੂੰ ਦੇਣਾ ਚਾਹੇ ਦੇ ਸਕਦਾ। ਇੱਦਾਂ ਹੀ ਇਕੱਲੇ ਇਕੱਲੇ ਬਾਕਸ ਦੇ ਵਿੱਚ ਜਿਹੜੇ ਆ ਉਹ ਨੰਬਰ, ਮੈਕਸੀਮਮ ਨੰਬਰ ਜਿਹੜੇ ਸਾਹਮਣੇ ਸ਼ੋਅ ਕਰਾਏ ਆ, ਉਹਨਾਂ ਦੇ ਵਿੱਚੋਂ ਜਿੰਨੇ ਵੀ ਮਿਨੀਮਮ ਦੇਣਾ ਚਾਹੇ ਰਿਪੋਰਟਿੰਗ ਅਫਸਰ ਦੇ ਸਕਦਾ। ਟੋਟਲ ਨੰਬਰ ਹੰਡਰਡ ਨੇ, ਸੌ ਨੇ, ਸੌ ਦੇ ਵਿੱਚੋਂ ਸਾਹਮਣੇ ਟੋਟਲ ਸ਼ੋਅ ਹੋ ਜਾਏਗਾ ਜਿੰਨੇ ਨੰਬਰ ਦਿੱਤੇ ਜਾਣਗੇ। ਨੀਚੇ ਰੈਂਕਿੰਗ ਸ਼ੋਅ ਕਰਾਈ ਹੋਈ ਹੈ ਵੀ ਕਿੰਨੇ ਕਿੰਨੇ ਤੋਂ ਕਿੰਨੇ ਨੰਬਰਾਂ ਤੱਕ ਕੀ ਰੈਂਕਿੰਗ ਜਿਹੜੀ ਆ ਉਹ ਸਿਲੈਕਟ ਹੋਏਗੀ। ਇਸ ਦੇ ਨਾਲ ਹੀ ਨੀਚੇ ਅਗਲੇ ਪਾਰਟ ਦੇ ਵਿੱਚ ਟਿੱਪਣੀਆਂ ਦਿੱਤੀਆਂ ਜਾਣੀਆਂ ਜੀ, ਰਿਪੋਰਟਿੰਗ ਅਫਸਰ ਵੱਲੋਂ ਲਿਖਿਆ ਜਾਣਾ ਕਰ ਸੰਬੰਧਿਤ ਕਰਮਚਾਰੀ ਦੇ ਬਾਰੇ, ਉਹਦੇ ਵਤੀਰੇ ਬਾਰੇ, ਉਹਦੇ ਕੰਮ 'ਤੇ ਸਾਰੀ ਸਥਿਤੀ ਬਾਰੇ। ਇਹ ਸਾਰੇ ਜਿਹੜੇ ਹੈਗੇ ਆ ਕਾਲਮ ਜਿਹੜੇ ਆ ਭਰੇ ਜਾਣੇ ਆ। ਅੱਗੇ ਵੀ ਇੱਕ ਗੱਲ ਹੋਈ ਸੀ ਲਾਸਟ ਵੀਡੀਓ ਵਿੱਚ ਵੀ, ਇਹ ਯੂਨੀਕੋਡ ਨੂੰ ਸਪੋਰਟ ਕਰਦੇ ਆ। ਵਿੰਡੋ ਦੇ ਵਿੱਚ ਜਦੋਂ ਟਾਈਪ ਕਰੋਗੇ ਯੂਨੀਕੋਡ ਨਾਲ, ਜੁਆਏ ਨਾਲ ਹੋ ਸਕਦਾ ਜਾਂ ਜੁਆਏ ਫੌਂਟ, ਇਹਨਾਂ ਨੇ ਉੱਪਰ ਵੀ ਲਿੰਕ ਦਿੱਤਾ, ਉੱਤੇ ਕਲਿੱਕ ਕਰੋਗੇ ਤਾਂ ਸਾਰਾ ਜੁਆਏ ਦੇ ਵਿੱਚ ਹੀ ਲਿਖਿਆ ਜਾਏਗਾ। ਜੁਆਏ ਜਿਹੜੇ ਟਾਈਪ ਕਰ ਲੈਂਦੇ ਆ ਉਹ ਜੁਆਏ 'ਚ ਕਰ ਸਕਦੇ, ਜਿਹੜੇ ਯੂਨੀਕੋਡ 'ਚ ਕਰ ਲੈਂਦੇ ਆ ਉਹ ਯੂਨੀਕੋਡ 'ਚ ਟਾਈਪ ਕਰ ਸਕਦੇ ਆ ਅਤੇ ਅਦਰਵਾਈਜ਼ ਇੰਗਲਿਸ਼ ਵੀ ਟਾਈਪ ਕੀਤਾ ਜਾ ਸਕਦਾ। ਠੀਕ ਹੈ ਜੀ। ਇੱਥੇ ਜਿਹੜਾ ਕਰਮਚਾਰੀ ਦਾ ਜਿਹੜਾ ਹੈਗਾ ਉਹ ਰੈਂਕ, ਦਰਜਾਬੰਦੀ ਜਿਹੜੀ ਆ ਉਹ ਸਿਲੈਕਟ ਹੋਏਗੀ, ਜਿਹੜੀ ਵੀ ਦਰਜਾਬੰਦੀ ਉਹਦੀ ਸੈੱਟ ਹੋ ਰਹੀ ਹੈ ਨੰਬਰਾਂ ਦੀ ਰੈਂਕਿੰਗ ਦੇ ਅਕੋਰਡਿੰਗ। ਨੈਕਸਟ, ਸਾਰੇ ਕੰਮ ਕਰਨ ਤੋਂ ਬਾਅਦ ਜੇ ਕੋਈ ਰਿਪੋਰਟਿੰਗ ਅਫਸਰ ਕੋਈ ਆਪਣੀ ਸਟੇਟਮੈਂਟ ਨਾਲ ਲਿਖ ਕੇ ਅਪਲੋਡ ਕਰਨਾ ਚਾਹੁੰਦਾ, then choose file 'ਚ ਜਾ ਕੇ ਆਪਣੀ ਜਿਹੜੀ ਵੀ ਫਾਈਲ ਉਹ ਉਹਨੇ ਲਿਖੀ ਹੋਈ ਹੈ, ਜਿਵੇਂ ਕਿ ਬਣਾਇਆ ਹੋਇਆ ਉਹਦੇ ਬਾਰੇ, ਕੋਈ ਰੈਂਕਿੰਗ ਬਾਰੇ ਜਾਂ ਕੋਈ ਵੀ ਡਿਟੇਲ, then ਉਹ ਇੱਥੋਂ ਅਪਲੋਡ ਵੀ ਕੀਤੀ ਜਾ ਸਕਦੀ ਹੈ, ਆਪਸ਼ਨਲ ਹੈ। ਅਤੇ ਨੈਕਸਟ ਇਸੇ ਤਰ੍ਹਾਂ ਹੀ ਅੱਗੇ ਸੇਵ ਐਜ਼ ਡਰਾਫਟ 'ਤੇ ਜਾਣਾ ਜਦੋਂ ਕੰਪਲੀਟ ਹੋ ਜੇ। ਸੇਵ ਐਜ਼ ਡਰਾਫਟ 'ਤੇ ਜਾਣ ਤੋਂ ਬਾਅਦ ਇਸ ਤਰੀਕੇ ਨਾਲ ਅਗਲੀ ਵਿੰਡੋ ਓਪਨ ਹੋ ਜਾਏਗੀ। ਇੱਥੇ ਨੈਕਸਟ ਜਿਹੜਾ ਹੈਗਾ Continue with next employee A C R 'ਤੇ ਕਲਿੱਕ ਕਰਨਾ। ਕਨਫਿਊਜ਼ ਨਹੀਂ ਹੋਣਾ ਵੀ ਕਿਸੇ ਸ਼ਾਇਦ ਹੋਰ ਦੀ ਖੁੱਲ੍ਹ ਰਹੀ ਹੈ। ਨੈਕਸਟ ਅਗਲਾ ਸਟੈਪ ਇਹੀ ਹੈਗਾ, Continue with next employee A C R। ਇੱਥੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਕਨਫਰਮੇਸ਼ਨ ਦਾ ਮੈਸੇਜ ਸ਼ੋ ਹੋਏਗਾ। ਯੈਸ ਪ੍ਰੋਸੀਡ ਕਰ ਦੇਣਾ ਇਹਦੇ 'ਤੇ ਅੱਗੇ ਚੱਲਦਾ ਰੱਖਣ ਲਈ। ਯੈਸ ਪ੍ਰੋਸੀਡ ਤੋਂ ਬਾਅਦ ਇਸ ਤਰੀਕੇ ਨਾਲ ਨਵੀਂ ਆਪਸ਼ਨ ਇੱਥੇ ਸ਼ੋ ਹੋ ਜਾਏਗੀ, ਸਬਮਿਟ ਟੂ ਨੈਕਸਟ ਲੈਵਲ। ਠੀਕ ਹੈ ਜੀ। ਪਹਿਲੇ ਡਰਾਫਟ ਸੀਗਾ ਅਤੇ ਡਰਾਫਟ ਦੇ ਨਾਲ Continue with next employee A C R ਸੀਗਾ ਅਤੇ ਹੁਣ ਨਾਲ Submit to next level A C R ਆ ਰਿਹਾ। ਇੱਥੇ ਸਬਮਿਟ 'ਤੇ ਕਲਿੱਕ ਕਰ ਦੇਣਾ ਜੀ। ਸਬਮਿਟ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਮੈਸੇਜ ਸ਼ੋ ਹੋਏਗਾ। ਮੈਸੇਜ 'ਤੇ ਓਕੇ 'ਤੇ ਕਲਿੱਕ ਕਰ ਦੇਣਾ ਜੀ। ਓਕੇ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ O T P window show ਹੋ ਜਾਏਗੀ। ਜਿਹੜਾ ਵੀ ਰਿਪੋਰਟਿੰਗ ਅਫਸਰ ਹੈਗਾ ਉਹਦਾ ਮੋਬਾਈਲ ਨੰਬਰ ਜਿਹੜਾ ਵੀ ਰਜਿਸਟਰ ਉੱਤੇ O T P ਆਏਗਾ। O T P ਭਰਨ ਤੋਂ ਬਾਅਦ A C R ਜਿਹੜਾ ਹੈਗਾ ਇਹਦੀ ਸਬਮਿਟ ਕਰ ਦੇਣੀ ਹੈ। Submit A C R to next level ਕਰ ਦੇਣਾ। A C R next level 'ਤੇ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਫਿਰ ਕਨਫਰਮੇਸ਼ਨ ਦਾ ਮੈਸੇਜ ਸ਼ੋ ਹੋਏਗਾ, ਇਹਨੂੰ ਓਕੇ ਕਰ ਦੇਣਾ।
ਓਕੇ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਜਿਹੜਾ ਹੈਗਾ ਉਹ ਸਬਮਿਸ਼ਨ ਜਿਹੜੀ ਹੈ ਕੰਪਲੀਟ ਹੋ ਗਈ ਹੈ ਤੇ ਇਸ ਵਿੰਡੋ ਦੇ ਵਿੱਚ ਸਾਹਮਣੇ ਰਿਪੋਰਟਿੰਗ ਅਫਸਰ ਸ਼ੋ ਹੋ ਰਿਹਾ, ਉਸ ਦੇ ਨੀਚੇ A C R show ਹੋ ਰਹੀ ਹੈ, ਠੀਕ ਹੈ ਜੀ। ਨਾਲ ਡੇਟ ਵੀ ਸਬਮਿਸ਼ਨ ਦੀ ਸ਼ੋ ਹੋ ਰਹੀ ਹੈ ਵੀ ਕਦੋਂ ਇਹ ਸਬਮਿਟ ਹੋਈ ਹੈ। ਇਹ ਸਟੈਪ ਸੀਗੇ ਜੀ ਰਿਪੋਰਟਿੰਗ ਅਫਸਰ ਦੇ। ਰਿਪੋਰਟਿੰਗ ਅਫਸਰ ਜੇ ਇਹਨੂੰ ਪੁੱਲ ਬੈਕ ਕਰਨਾ ਚਾਹੁੰਦਾ A C R ਨੂੰ, ਜੇ ਉਹਨੂੰ ਲੱਗਦਾ ਸਬਮਿਟ ਕਰਨ ਤੋਂ ਬਾਅਦ ਵੀ ਵੀ ਮੈਨੂੰ ਪੁੱਲ ਬੈਕ ਕਰ ਲੈਣਾ ਚਾਹੀਦਾ, then ਨੀਚੇ ਹੀ ਪੁੱਲ ਬੈਕ ਦੀ ਆਪਸ਼ਨ ਹੈ। A C R ਨੂੰ ਪੁੱਲ ਬੈਕ ਕਰਕੇ ਦੁਬਾਰਾ ਐਵੈਲੂਏਸ਼ਨ ਕੀਤੀ ਜਾ ਸਕਦੀ ਹੈ ਤੇ ਅਦਰਵਾਈਜ਼ ਪ੍ਰਿੰਟ A C R ਕਰਕੇ ਪ੍ਰਿੰਟ ਕੱਢ ਕੇ ਰੱਖਿਆ ਜਾ ਸਕਦਾ, ਪੀ ਡੀ ਐਫ ਵੀ ਸੇਵ ਕਰਕੇ ਰੱਖੀ ਜਾ ਸਕਦੀ ਹੈ। ਇਹ ਸੀਗੇ ਜੀ ਰਿਪੋਰਟਿੰਗ ਅਫਸਰ ਦੇ I D ਦੇ ਸਟੈਪ ਜਿਹੜੇ ਗਰੁੱਪ ਬੀ ਅਤੇ ਸੀ ਲਈ ਹੋਣੇ ਆ। ਗਰੁੱਪ ਡੀ ਲਈ ਇੱਕ ਵੱਖਰੀ ਜਿਹੜੀ ਹੈ ਵੀਡੀਓ ਬਣੇਗੀ, ਕਿਉਂਕਿ ਉਹਦੇ ਸਟੈਪ ਥੋੜ੍ਹੇ ਵੱਖਰੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।